ਸਮਾ ਧੰਨਵਾਦ ਜੀ ਸਾਰੇ ਜਿੰਨੇ ਵੀ ਅੱਜ ਇੱਥੇ ਆਮ ਆਦਮੀ ਪਾਰਟੀ ਦੇ ਸਾਥੀ ਪਹੁੰਚੇ ਜਿਨ੍ਹਾਂ ਨੇ ਵਧਾਈ ਦਿੱਤੀ ਸਾਹਿਬਾਨ ਮੈਂ ਸੰਗਰੂਰ ਵਾਲਿਆਂ ਦਾ ਵੀ ਭਵਾਨੀਗੜ੍ਹ ਵਾਲਾ ਵੀ ਧੰਨਵਾਦ ਕਰਨਾ ਪਈ ਜਿਹੜੇ ਕੇਕ ਲੈ ਕੇ ਆਏ ਤੇ ਸਾਰੇ ਜ਼ਿਮੀਦਾਰਾਂ ਦਾ ਜਿਨ੍ਹਾਂ ਨੇ ਅੱਜ ਵਧਾਈਆਂ ਦਿੱਤੀਆਂ ਚਾਹੇ ਮੈਸੇਜ ਆئیں ਫੋਨ ਰਹੀਂ ਸੋਸ਼ਲ ਮੀਡੀਆ ਰਹੀਂ ਨਾ ਸਾਰਿਆਂ ਦਾ ਬਹੁਤ ਧੰਨਵਾਦ ਹਾਂ ਮੀਤੀ ਸੀਐਮ ਪੰਜਾਬ ਕਹਿੰਦੇ ਸੀ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਖੱਜਲ ਖਵਰੀ ਨਹੀਂ ਹੋਊਗੀ ਤੁਸੀਂ ਵੀ ਤੌਰ៉ਾ ਕੀਤਾ ਕੀ ਕਿਸਾਨਾਂ ਦਾ ਸਰਕਾਰ ਬਣੀ ਨੂੰ 2 ਸਾਲ ਹੋਇਆ ਉਸ ਤੋਂ ਬਾਅਦ ਜਿੰਨੇ ਸੀਜ਼ਨ ਆਏ ਆਏ ਕਰਦਾ ਜਿਹੋ ਮੇਰਾ ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸਾਨਾਂ ਨੂੰ ਆਰਥੀਆਂ ਨੂੰ ਉਹ ਜਿਹੜੀ ਪਰੇਸ਼ਾਨੀ ਹੈ ਉਹ ਨਾ ਹੋਵੇ ਚਲੋ ਮੈਂ ਸਕਰੂਪਤਾ ਪਹਿਲੀ ਵਾਰ ਆਇਆ ਔਕੇ ਮੇਰਾ ਪਹਿਲਾ ਹਲਕਾ ਕਿਉਂਕਿ ਮੈਂ ਇਲੈਕਸ਼ਨ ਬਰਨਾਲੀ ਤੋਂ ਲੜਦਾ ਲੋਕ ਵਾਲੀ ਉਥੋਂ ਐਮਐਲਏ ਆ ਮੈਂ ਬਰਨਾਲੇ ਹਲਕੇ ਦੀ ਤਕਰੀਬਨ ਹਰੇਕ ਮੰਡੀ 'ਚ ਜਦੋਂ ਉਰੋਧੀ ਧਿਰ ਦੇ ਐਮ ਐਲ ਏ ਸਿ ਉਹਦੋਂ ਵੀ ਜਾਂਦੇ ਰਹੇ ਉਦੋਂ ਵੀ ਕੋਈ ਆਪਣੇ ਪੱਧਰ ਤੇ ਗੱਲ ਕਰਕੇ ਡੀ ਸੀ ਸਾਹਿਬ ਨਾਲ ਕੋਈ ਡੀ ਐਫ ਐਸ ਏ ਨਾਲ ਉਦੋਂ ਵੀ ਚਲੋ ਜੇ ਕੋਈ ਪਰੇਸ਼ਾਨੀ ਹੁੰਦੀ ਤਾਂ ਕੋਸ਼ਿਸ਼ ਕਰਦੇ ਜੇ ਤਾਂ ਹੱਲ ਕੀਤਾ ਜਾਂਦਾ ਤੇ ਹੁਣ 2 ਸਾਲ ਤੋਂ ਸਰਕਾਰ 'ਚ ਆ ਤੇ ਹੁਣ ਵੀ ਤਕਰੀਬਨ ਮੰਡੀਆਂ 'ਚ ਜਾਈਦਾ ਤੇ ਕੋਸ਼ਿਸ਼ ਜਿਹੜੀ ਕਰੀਦੀ ਹੈ ਕਿ ਸਰਕਾਰ 'ਚ ਹੁੰਦਾ ਤਾਂ ਜਿੰਮੇਵਾਰੀ ਬਥੇਰੀ ਵੱਜ ਜਾਂਦੀ ਹੈ ਵੀ ਭਾਈ ਜਿਹੜੀ ਸਮੱਸਿਆ ਨਾ ਵੀ ਹੁਣ ਵੀ ਅੱਜ ਕਿਉਂਕਿ ਪੀਪਰ ਯੂਨੀਅਨ ਦੀ ਸਟ੍ਰਾਈਕ ਚੱਲ ਰਹੀ ਸੀ ਜਿਹਦੇ ਕਰਕੇ ਲਿਫਟਿੰਗ ਦੀ ਦਿੱਕਤ ਆਈ ਤੋਂ ਵੀ ਸਰਕਾਰ ਲੱਗੀ ਹੋਈ ਹੈ ਮੇਰੇ ਹੁਣੀ ਦੇ ਸੀਐਮਓ ਨਾਲ ਗੱਲ ਹੋਈ ਹੈ ਸਹੀ ਹੈ ਕਿ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਜੀ ਸਾਹਿਬ ਨਾਲ ਗੱਲ ਕਰਕੇ ਜਿਹੜੀ ਉਹ ਵੀ ਸਮੱਸਿਆ ਦਾ ਹੱਲ ਜਿਹੜਾ ਉਹ ਕੱਢਿਆ ਜਾ ਚੁੱਕਿਆ ਤੇ ਬੜੀ ਜਲਦੀ ਜਿਹੜੀ ਲਿਫਟਿੰਗ ਹੈ ਉਹ ਸ਼ੁਰੂ ਹੋ ਜਾਊਗੀ ਸਰ ਅਸੀਂ ਗੱਲ ਕਰੀਏ ਤੁਸੀਂ ਇਸ ਰੋਡ ਦੇ ਉੱਪਰ ਦੇ ਨਿਕਲਦੋਂ ਹੈਡਲਾਈਟ ਜਿਹੜੇ ਲਾਈਟਾਂ ਵਗੈਰਾ ਲੱਗੀਆਂ ਨੇ ਸ਼ਹਿਰ ਦੇ ਵਿੱਚ ਦੋ ਸਾਲ ਹੋ ਚੁੱਕੇ ਨੇ ਲਾਈਟਾਂ ਨਹੀਂ ਚੱਲਦੀ ਨੈਸ਼ਨਲ ਹਾਈਵੇ ਦੇ ਤੇ ਲੋਕਾਂ ਨੂੰ ਬੜੀ ਦਿੱਕਤ ਹੋ ਰਹੀ ਐ ਐਕਸੀਡੈਂਟ ਵੀ ਬੜੇ ਹੁੰਦੇ ਨੇ ਇਸ ਵਾਰ ਸਰਕਾਰ ਕੋਈ ਧਿਆਨ ਦੇਰੀ ਦੂ ਸਾਲ ਅਸੀਂ ਐਮਐਲ ਸਾਬ ਨੂੰ ਵੀ ਕਹਿੰਦੇ ਰਿਹਾ ਅਸੀਂ ਸੁੱਤ ਵੀ ਕਿ ਦੂ ਸਾਡੇ ਪੁੱਛਿਆ ਨੈਸ਼ਨਲ ਹਾਈਵੇ ਵਾਲਾ ਗੱਲ ਕਰ ਲੈਂਦੇ ਆ ਜੀ ਕਿਉਂਕਿ ਇਹ ਕੇਂਦਰ ਸਰਕਾਰ ਦਾ ਡਿਪਾਰਟਮੈਂਟ ਹੈ ਜਿਹੜਾ ਉਹਨਾਂ ਦੇ ਅੰਡਰ ਹੈ ਕੋਈ ਨਹੀਂ ਫਿਰ ਵੀ ਅਸੀਂ ਕਿਉਂਕਿ ਪੰਜਾਬ ਦਾ ਹਿੱਸਾ ਹੈਗਾ ਲੋਕਾਂ ਦੇ ਜੇ ਕਹ ਲੋ ਪਰੇਸ਼ਾਨੀ ਆਉਂਦੀ ਹੈ ਜੇ ਪਹੌਣੀਗੜ੍ਹ ਵਾਲਨੋਂ ਵੀ ਹੋਊ ਕਿ ਜੇ ਪੰਜਾਬ ਦੇ ਜਿਹੜੇ ਵਸਨੀਕ ਉਥੋਂ ਲੱਗਦੇ ਆ ਉਹਨਾਂ ਨੂੰ ਆਉਂਦੀ ਹੈ ਤੇ ਮੈਂ ਐਮਐਲਏ ਸਾਹਿਬ ਦੇ ਹੋ ਸਕਦਾ ਹੈ ਧਿਆਨ ਦੇ ਵਿੱਚ ਹੋਵੇ ਪਰ ਮੈਂ ਆਪਣੇ ਲੈਵਲ ਤੇ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਸਹੀ ਹ ਜੋ ਜਿਸ ਲੈਵਲ ਤੇ ਇਹ ਦੁਰਸਤ ਕੀਤਾ ਜਾ ਸਕਦਾ ਮੈਂ ਗੱਲ ਕਰਦਾ ਲੋਕ ਸਭਾ ਦੇ ਜਿਹੜੇ ਬਦਰੀ ਦੋਪੰਦੀਦਾਰ ਪੰਜਾਬ ਆਮ ਆਦਮੀ ਪਾਰਟੀ ਦੀ ਕੀ ਬੋਕਰ ਮੁੱਦੇ ਲੈ ਕੇ ਜਾਓਗੇ ਦੋਸਾ ਦੇ ਵਿਕਾਰ نکال ਦੀ ਕਿ ਜੋ ਲੋਕ ਸਾਨੂੰ ਵੋਟਾਂ ਫਿਰ ਜਿਵੇਂ ਕੋ ਸਾਨੂੰ ਉਮੀਦ ਹੈ ਵੀ ਭਾਈ ਲੋਕ ਕਰਨਗੇ ਤੇ ਰਾਜ ਜੀਰੋ ਕਿਉਂਕਿ ਅਸੀਂ ਆਪਣੇ ਕੰਮ ਲੈ ਕੇ ਜਿਹੜੇ ਪਿਛਲੇ 2 ਸਾਲਾਂ 'ਚ ਉਹ ਲੋਕਾਂ ਦੇ ਵਿੱਚ ਜਾ ਰਹੇ ਆ ਤੇ ਮੈਂ ਨਹੀਂ ਕਹਿੰਦਾ ਸੀ ਸਾਰੇ ਵਾਦੇ ਪੂਰੇ ਕਰ ਤੋਂ ਪਰ ਪਿਛਲੇ 2 ਸਾਲਾਂ 'ਚ ਅਸੀਂ ਇਮਾਨਦਾਰੀ ਦੇ ਨਾਲ ਹਰ ਤੋਂ ਬਾਅਦ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਕਰਕੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਵੀ ਹੈ ਸਹੀ ਹੈ ਅੱਜ 90% ਲੋਕਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆ ਰਿਹਾ ਜਿੰਨੇ ਤੁਸੀਂ ਵੀ ਖੜੇ ਹੋ ਮੈਂ ਨਹੀਂ ਕਹਿੰਦਾ ਸਾਰੇ ਪਰ ਤੁਹਾਡੇ ਵੀ ਬਹੁਤੇ ਬਿੱਲ ਜਿਹੜੇ ਆ ਉਹ ਜ਼ੀਰੋ ਆਏ ਹੋਣੇ ਆਈ ਮੈਰੀ ਪਾਣੀ ਦੀ ਬਹੁਤੇ ਪਿੰਡਾਂ 'ਚ ਪਹਿਲੀ ਵਾਰੀ ਅਜ ਕਿਨਾਰੀ ਦੇ ਪਿੰਡ ਪਾਣੀ ਪਹੁੰਚਿਆ ਕਿਸੇ ਵੰਤ 30 ਸਾਲ ਬਾਅਦ 40 ਸਾਲ ਬਾਅਦ ਆਈ ਬਿਜਲੀ ਦੀ ਕਿ ਆਪ ਹਰੇਕ ਜ਼ਿਮੀਦਾਰ ਨੂੰ ਕਹਦਾ ਵੀ ਸਾਡਾ ਜੀ 30 ਹਜ਼ਾਰ ਦਾ ਡੀਲ ਬਚ ਗਿਆ ਸਾਡਾ 40 ਹਜ਼ਾਰ ਦਾ ਡੀਲ ਬਚ ਗਿਆ ਵੱਡੀ ਗੱਲ ਇਹ ਆ ਕਿ ਵੀ ਸਾਨੂੰ ਰਾਤ ਨੂੰ ਕਿਸੇ ਨੂੰ ਨੀਂਦ ਝੋਟ ਕੇ ਖੇਤ ਜਾਣ ਦੀ ਜ਼ਰੂਰਤ ਨਹੀਂ ਪਈ ਵੀ ਭਾਈ ਹੁਣ ਮੋਟਰ ਆਈ ਆ ਹੁਣ ਬਿਜਲੀ ਆਈ ਆ ਹੁਣ ਪਾਣੀ ਲਾਈਏ ਪੀ ਬਿਜਲੀ 24 ਘੰਟੇ ਮੰਗੂਗੀ ਜਿਹੜੀ ਖੇਤੀ ਵਾਲੀ ਆ ਪਾਉਂਦੀ ਰਹੀ ਆ ਬਾਕੀ ਨੌਕਰੀਆਂ ਤੋਂ ਲੈ ਕੇ ਮਹੱਲਾ ਕਲੀਨਿਕ ਤੋਂ ਲੈ ਕੇ ਸਕੂਲਾਂ ਤੋਂ ਲੈ ਕੇ ਟੋਲ ਬੰਦ ਕਰਨ ਤੋਂ ਲੈ ਕੇ ਸੈਂਕੜੇ ਕੰਮ ਨੇ ਜਿਹੜੇ ਸਰਕਾਰ ਨੇ 2 ਸਾਲਾਂ ਦੇ ਵਿੱਚ ਕੀਤੇ ਨੇ ਤੇ ਵੱਡੀ ਗੱਲ ਇਹ ਆ ਚਲੋ ਜ਼ਿੰਮੇਵਾਰੀ ਹਰੇਕ ਸਰਕਾਰ ਦੀ ਹੁੰਦੀ ਆ ਕੰਮ ਕਰਨਾ ਪਰ ਪਿਛਲੀਆਂ ਸਰਕਾਰਾਂ ਤੇ ਇਸ ਸਰਕਾਰ ਦੇ ਵਿੱਚ ਵੱਡਾ ਫਰਕ ਇਹ ਆ ਕਿ ਇਸ ਸਰਕਾਰ ਨੇ ਪਹਿਲੇ 2 ਸਾਲ ਚ ਇਹ ਸਾਰੇ ਕੰਮ ਜਿਹੜੇ ਕਰਨੇ ਸ਼ੁਰੂ ਕਰ ਦਿੱਤੇ ਨੇ ਆਮ ਤੌਰ ਤੇ ਸਰਕਾਰਾਂ ਇੱਥੇ ਹੁੰਦਾ ਸੀ ਵੀ ਜਦੋਂ ਠੀਕ ਮਹੀਨੇ ਰਹਿ ਜਾਣਗੇ ਬੂਟਾਂ ਚ ਉਦੋਂ ਕੇ ਮਹਾਰਾਜਾ ਉੱਤਰਾ ਚੱਕਦੀਆਂ ਸੀ ਉਦੋਂ ਇੱਕ ਅੱਧਾ ਵਾਦਾ ਪੂਰਾ ਕਰਦੇ ਸੀ ਇੱਕ ਅੱਧਾ ਨਵਾਂ ਐਲਾਨ ਕਰ ਦਿੰਦੇ ਸੀ ਪਹਿਲੇ ਸਾਲ ਜਾਂ ਪਹਿਲੇ 6 ਮਹੀਨਿਆਂ ਚ ਅਜੇ ਤੱਕ ਨਹੀਂ ਹੋਇਆ ਹੁਣ ਆ ਵੀ ਕਿਸੇ ਸਰਕਾਰ ਨੇ ਆਉਣ ਸਰ ਜਿਹੜੇ ਕੰਮ ਐ ਉਹ ਸ਼ੁਰੂ ਕਰਦੇ ਹੋ ਸੋ ਇਹ ਚੀਜ਼ਾਂ ਸਾਰੀਆਂ ਲੋਕ ਦੇਖਦੇ ਆ ਤੇ ਲੋਕ ਦੂਜੀਆਂ ਸਰਕਾਰ ਨਾਲ ਕੰਪੈਰੀਸ਼ਨ ਵੀ ਕਰਦੇ ਨੇ ਤੇ ਅਸੀਂ ਤਾਂ ਆਪ ਕਹਨੇ ਆ ਵੀ ਭਾਈ ਪਿਛਲੀਆਂ ਕਾਲੀ ਦਲ ਦੀ ਸਰਕਾਰਾਂ ਇੰਤਰੀਆਂ ਰਹੀਆਂ ਕਾਂਗਰਸ ਦੀਆਂ ਰਹੀਆਂ ਨੇ ਤੁਸੀਂ ਪਿਛਲੀਆਂ ਪੰਜ ਤਰ ਸਰਕਾਰ ਨਾਲ ਕੰਪੈਰੀਸ਼ਨ ਕਰੋ ਵੀ ਪਹਿਲੇ 2-2 ਸਾਲ ਦੇ ਕਾਰਜਕਾਲ ਚ ਕਿਹੜੀ ਸਰਕਾਰ ਨੇ ਕਿੰਨਾ ਕੰਮ ਕੀਤਾ ਜੇ ਚੋਣ ਪ੍ਰਚਾਰ ਜੋਰਾਂ ਤੇ ਚੱਲ ਰਿਹਾ ਕਿਵੇਂ ਲੋਕਾਂ ਦਾ ਹੰਗਾਰਾ ਲੋਕਾਂ ਦਾ ਹੰਗਾਰਾ ਅਸੀਂ ਕੰਮਾ ਕਰਕੇ ਜੀ ਬੜਾ ਪੋਜ਼ਿਟਿਵ ਹੈ ਕਿਉਂਕਿ ਅਸੀਂ ਬਿਨਾ ਕਿਸੇ ਪੱਖਪਾਤ ਤੋਂ ਹੁਣ ਜੇ ਸਰਕਾਰੀ ਨੌਕਰੀਆਂ ਦਿੱਤੀਆਂ ਤਾਂ ਟੋਟਲੀ ਔਨ ਮੈਰਿਟ ਦਿੱਤੀਆਂ ਬਿਨਾ ਪੈਸੇ ਦਿੱਤੀਆਂ ਬਿਨਾ ਸ਼ਫਾਰਿਸ਼ ਤੋਂ ਉਹਨੇ ਚ ਕਾਲੀਆਂ ਨੇ ਵੀ ਲੱਗੀਆਂ ਕਾਂਗਰਸੀਆਂ ਦੇ ਵੀ ਲੱਗੇ ਆ ਜੇ ਬਿਜਲੀ ਮੁਫਤ ਆਉਂਦੀ ਹੈ ਉਹ ਕਹੇ ਇਹ ਥੋੜੀ ਆ ਵੀ ਭਾਈ ਇੱਧਰ ਆਪਣ ਵੋਟਾਂ ਘੱਟ ਪਈਆਂ ਇੱਧਰ ਨਾ ਦਿਓ ਇੱਧਰ ਵੱਧ ਪਈ ਇੱਧਰ ਦੇ ਦਿਓ ਅੱਜ ਸਾਰਿਆਂ ਨੂੰ ਚਾਹੇ ਜਿਹੜੇ ਲੋਕ ਅੱਜ ਕਾਂਗਰਸ ਦੇ ਪ੍ਰੋਗਰਾਮਾਂ 'ਚ ਵੀ ਜਾਂਦੇ ਆ ਅਕਾਲੀ ਦਲ 'ਚ ਜਾਂਦੇ ਆ ਪਾਰਟੀਆਂ ਜੁੜੇ ਹੋਇਆ ਪਰ ਬਿਜਲੀ ਦਾ ਬਿਲ ਉਹਨਾਂ ਦਾ ਵੀ ਚਿਰ ਆਉਂਦਾ ਪਿੰਡਾਂ ਦੇ ਵਿੱਚ ਕੋਈ ਐ ਸਰਪੰਚ ਆ ਕੋਈ ਕਿਸੇ ਪਾਰਟੀਆਂ ਜੁੜਿਆ ਹੋਇਆ ਹੈ ਨਹਿਰੀ ਪਾਈਪਲਾਈਨ ਉਹਨਾਂ ਦੇ ਖੇਤਾਂ 'ਚ ਵੀ ਪਈ ਹੈ ਰਾਤ ਨੂੰ ਕਿਤੇ ਉਹਨਾਂ ਨੂੰ ਵੀ ਜਾਣਾ ਪਿਆ ਗੋਲਾ ਤੋਂ ਵੀ ਮੁਫਤ ਲੰਘਦੇ ਆ ਸੋ ਬਿਨਾ ਕਿਸੇ ਪੱਕਾ ਪਤ ਤੋਂ ਜੋ ਸੂਰਤ ਮਿਲੀ ਹੈ ਪਹਿਲੀ ਵਾਰ ਹੋਈ ਹੈ ਕੋਈ ਇਦਾਂ ਦੀ ਸਰਕਾਰ ਆਈ ਹੈ ਜਿਨੇ ਸਾਰਿਆਂ ਨੂੰ ਉਹ ਸੁਪ ਦਿੱਤੀ ਸ਼ੁਕਰ ਦੀ ਵੱਲੋਂ ਮੈਂ ਤੁਸੀਂ ਮੰਡੀਆਂ ਦਾ ਦੌਰਾ ਵੀ ਕੀਤਾ ਤੇ ਤਕਰੀਬਨ ਇਸ ਵਾਰ ਲੋਕ ਚੋਂ ਜਾਪਤ ਹੋਣ ਕਰਕੇ ਤੁਸੀਂ ਸ਼ਨੀ ਸ਼ੁਰੂਆਤ ਕਰ ਸਕੀ ਕਿਵੇਂ ਰਿਹਾ ਮੰਡੀਆਂ ਦੇ ਵਿੱਚ ਆ ਕੇ ਪ੍ਰਬੰਧਾਂ ਬਾਰੇ ਬਿਲਕੁਲ ਮੈਂ ਅੱਜ ਸੰਗਰੂਰ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਕਰਾਚੂ ਮੰਡੀ ਦੇ ਵਿੱਚ ਤੇ ਹੁਣ ਪਾਨੀਗੜ ਮੰਡੀ ਦੇ ਵਿੱਚ ਆਈ ਹਾਂ ਔਰ ਜ਼ਿੰਮੇਦਾਰ ਕਿਸਾਨ ਭਰਾਵਾਂ ਨੂੰ ਵੀ ਮਿਲਿਆ ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਨੂੰ ਵੀ ਮਿਲੇ ਆ ਤੇ ਜਿਨੇ ਆੜਤੀਏ ਭਰਾ ਨੇ ਉਹਨਾਂ ਨੂੰ ਵੀ ਮਿਲੇ ਸੋ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ ਜਿਹੜਾ ਕੰਮ ਆ ਜਿਹੜਾ ਚੱਲ ਰਿਹਾ ਸੋ ਅੱਜ ਜ਼ਰੂਰ ਜਿਹੜੀ ਲੇਬਰ ਦੀ ਹੜਤਾਲ ਹੈਗੀ ਆ ਉਸ ਮਸਲੇ ਦੇ ਉੱਤੇ ਵੀ ਲੱਗਿਆ ਸੀ ਕਿ ਹੜਤਾਲ ਖਤਮ ਹੋ ਕੇ ਜਿਹੜੀ ਲੋਡਿੰਗ ਹੈ ਜਿਹੜੀ ਹੋ ਸਕੇ ਸੋ ਤਕਰੀਬਨ ਜਿਹੜਾ ਕੰਮ ਹੈ ਸਮੂਥਲੀ ਚੱਲ ਰਿਹਾ ਹੈ ਕਿ ਲਿਫਟਿੰਗ ਤੋਂ ਪਹਿਲਾਂ ਮੈਡਮ ਇੱਕ ਵੱਡਾ ਫੈਸਲਾ ਲੈ ਕੇ ਆਤੀ ਫਾਇਰ ਬ੍ਰਿਗੇਡ ਦਾ ਤਾਂ ਉਹ ਵੀ ਜਿਹੜੀ ਲੱਗੂ ਕੀਤੀ ਉਹਦੇ ਬਾਰੇ ਕੀ ਕਹਿੰਦੇ ਹਾਂ ਹਾਂ ਦੇਖੋ ਮੈਂ ਜਦੋਂ ਲੈਕਚ ਸੀ ਕੀ ਫਾਇਰ ਬ੍ਰਿਗੇਡ ਨੂੰ ਲੈ ਕੇ ਔਰ ਸਾਡੀ ਕਾਰਵਾਈ ਵੀ ਚੱਲ ਰਹੀ ਹੈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਇਰ ਸਟੇਸ਼ਨ ਵੀ ਜਿਹੜਾ ਪੌਣੀਗੜ ਦੇ ਵਿੱਚ ਲੈ ਕੇ ਆਵਾਂਗੇ ਇਨ ਬਿਟਵੀਨ ਅਸੀਂ ਸਾਡੀ ਇੱਕ ਛੋਟੀ ਜੀ ਕੋਸ਼ਿਸ਼ ਸੀ ਕਿ ਜਿਹੜਾ ਇੱਕ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਜਿਵੇਂ ਲਾਸਟ ਸੀਜ਼ਨ ਦੇ ਵਿੱਚ ਵੀ ਅਸੀਂ ਖੜੀ ਕੀਤੀ ਸੀ ਸੋ ਅੱਜ ਵੀ ਪੌਣੀਗੜ ਦੇ ਵਿੱਚ ਤੁਸੀਂ ਜਾ ਕੇ ਦੇਖੂਗੇ ਕਿ ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ ਜਿਹੜੀ ਉਹ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਖੜੀ ਹੈ ਤਾਂ ਜੋ ਕੋਈ ਵੀ ਅਨਸੁਖਾਵੀ ਘਟਨਾ ਹੋਣ ਤੋਂ ਪਹਿਲਾਂ ਜਿਹੜਾ ਉਹ ਤਾਂ ਆਪਾਂ ਨੂੰ ਜਿਹੜਾ ਅਸੀਂ ਉਹਨੂੰ ਹੱਲ ਕਰ ਸਕੀਏ ਲਿਫਟਿੰਗ ਨੂੰ ਲੈ ਕੇ ਵਾਰਡ ਤੇ ਨੂੰ ਬੜੀ ਟਿੰਗ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਜਿਹੜੀ ਲੇਬਰ ਯੂਨੀਅਨ ਦੀ ਜਿਹੜੀ ਸਮੱਸਿਆ ਹੈਗੀ ਹੈ ਲੇਬਰ ਜਿਹੜੇ ਕੰਮ ਇਹਨੇ ਸਾਡੇ ਉਹਨਾਂ ਦੀ ਸਮੱਸਿਆ ਅਸੀਂ ਹਰ ਉਹਨਾਂ ਦੇ ਨਾਲ ਸਹਿਮਤ ਹਾਂ ਉਹਨਾਂ ਦੀ ਜਿਹੜੀ ਵੀ ਕੋਈ ਪ੍ਰਪੋਜ਼ਲ ਆ ਅਸੀਂ ਬਣਾ ਕੇ ਭੇਜ ਰਹੇ ਹਾਂ ਸੋ ਸੈਂਟਰ ਦੇ ਹੱਥ ਆ ਕਿ ਉਹ ਜਿਹੜੇ ਸਾਡੇ ਲੋਕ ਨੇ ਇਹਨਾਂ ਦੀ ਜਿਹੜੀ ਪ੍ਰਪੋਜ਼ਲ ਉਹਨੂੰ ਮੰਨੇ ਔਰ ਜਿਹੜੇ ਕੰਮ ਇਹਨੇ ਜਿਹੜੇ ਮਜ਼ਦੂਰ ਨੇ ਉਹਨਾਂ ਦੀ ਉਹਨਾਂ ਨੂੰ ਰੋਟੀ ਜਿਹੜੀ ਮਿਲਦੀ ਹੱਕ ਮਿਲਣਾ ਚਾਹੀਦਾ ਓਕੇ ਪ੍ਰਧਾਨਾ ਲਾਜ਼ਮਾਡੀ ਭੋਨੀਗੜ ਅੱਜ ਕੈਬਨਿਟ ਮੰਤਰੀ ਵੀ ਤੇਰ ਜੀ ਲੋਕ ਸਭਾ ਉਮੀਦਵਾਰ ਪੁੱਛੇ ਨੇ ਮੰਡੀ ਦੇ ਕੀ ਕਹੋ ਤੇ ਕੀ ਇਸ ਬਾਰੇ ਅਹ ਦੇਖੋ ਜੀ ਅੱਜ ਮੀਤਿਆਰ ਜੀ ਆਏ ਨੇ ਬਾਈ ਜੀ ਜੋ ਮੈਂਬਰ ਆਫ ਪਾਰਲੀਮੈਂਟ ਦੀ ਇਲੈਕਸ਼ਨ ਹੋ ਰਹੀ ਹੈ ਉਹਦੇ ਸਾਡੇ ਕੈਂਡੀਡੇਟ ਨੇ ਸੰਗਰੂਰ ਤੋਂ ਨਾਲ ਸਾਡੇ ਐਮਐਲਏ ਸਾਹਿਬ ਵੀ ਬਨਰਿੰਦਰ ਕੌਰ ਭਰਾਜ ਜੀ ਵੀ ਆਏ ਸੀ ਤੇ ਅੱਜ ਵੈਸੀ ਉਹ ਮੰਡੀਆਂ ਦਾ ਦੌਰਾ ਕਰਨ ਆਏ ਸੀ ਹਾਲਚਲ ਪੁੱਛਣ ਆਏ ਸੀ ਸਾਰਿਆਂ ਦਾ ਕੰਮ ਕਾਟੀ ਚੱਲ ਰਿਹਾ ਤੇ ਮੰਡੀਆਂ ਦਾ ਕੰਮ ਠੀਕ ਚੱਲ ਰਿਹਾ ਹੈ ザ लिफ्टिंग ਨੂੰ ਲੈ ਕੇ ਜੋ ਆਬਸੀ ਮਕਾਨ ਦਾ ਇੱਕ ਵੀ ਕਰੇ ਤੇ ਕਿੰਨੇ ਕਾੜਤੀ ਉਹਨੂੰ ਪ੍ਰੋਬਲਮ ਆ ਰਹੀ ਹੈ ਜਿਹੜੀ ਲਿਫਟਿੰਗ ਨਾਲ ਜੀ ਦੇਖੋ ਜੋ ਲਿਫਟਿੰਗ ਇੱਕ ਦਾ ਕਨਕਰੀ ਜੋ ਸਪੀਡ ਹੈ ਬਹੁਤ ਤੇਜ਼ ਹੈ ਇੱਕੋ ਜਿਹਾ ਮਕਾਨ ਕਾ ਗਈ ਸੈਕੰਡ ਜੋ ਅਨਲੋਡਿੰਗ ਵਾਲੀਆਂ ਲੇਬਰਾਂ ਨੇ ਉਹਨਾਂ ਦਾ ਕੋਈ ਠੇਕੇਦਾਰੀ ਸਿਸਟਮ ਨਾਲ ਉਹਨਾਂ ਦਾ ਕੋਈ ਡਿਸਪਿਊਟ ਚੱਲ ਰਿਹਾ ਹੈ ਰੇਟ ਨੂੰ ਲੈ ਕੇ ਇਸ ਕਰਕੇ ਉਹਨਾਂ ਦੀ ਅੱਜ ਐਮਐਲਏ ਸਾਹਿਬ ਨੂੰ ਵੀ ਸਵਾਲ ਕੀਤਾ ਸੀ ਤੇ ਉਹ ਕਹਿ ਰਹੇ ਸੀ ਵੀ ਚੰਡੀਗੜ੍ਹ ਅੱਜ ਸ਼ਾਇਦ ਮੀਟਿੰਗ ਚੱਲ ਰਹੀ ਹੈ ਉਹਨਾਂ ਨਾਲ ਤੇ ਜਲਦੀ ਘੰਟੇ ਤੋਂ ਘੰਟੇ ਚ ਹੱਲ ਹੋ ਜਾਊਗਾ ਕੀ ਇਹ ਸ਼ਬਸ਼ਾ ਦੇਖੀ ਕਿਨੇ ਅੱਜ ਜਿਹੜੇ ਬਾਕੀ ਨੂੰ ਕੋਈ ਮੰਗਾ ਲੈ ਕੇ ਮੰਡੀ ਦੇ ਸੋਹਦੀ ਗੱਲ ਗੌਰ ਕਰੀਏ। ਬਾਕੀ ਤਾਂ ਮੰਡੀ ਤਾਂ ਠੀਕ ਹੈ ਜੀ ਪਿਛਲੇ ਸਮਿਆਂ ਚ ਜੋ ਹੈਗੇ ਅਸੀਂ ਮੰਗਾਹਾਂ ਪੂਰੀਆਂ ਹੋ ਚੁੱਕੀਆਂ ਸੀ ਤੇ ਅੱਜ ਤਾਂ ਸਿਰਫ ਮੰਡੀ ਦੇ ਜੋ ਸੀਜ਼ਨ ਚੱਲ ਰਿਹਾ ਸਾਡਾ ਪ੍ਰੋਕਿਊਰਮੈਂਟ ਦਾ ਵੀਟ ਦਾ ਇਹਦੇ ਵਾਸਤੇ ਗੱਲਬਾਤ ਹੋਈ ਸੀ ਜੋ ਇੱਕ ਦੋ ਮਸਲੇ ਹੈਗੇ ਸੀ ਉਹ ਦੱਸਦੇ